ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਭੜ੍ਹੌ ਵਿਖੇ ਤੇ ਅੱਖਾਂ ਦਾ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਡਾਕਟਰ ਬ੍ਰਹਮਜੋਤ ਜੀ ਪਹੁੰਚੇ ਨੇ ਤੇ ਗੱਲਬਾਤ ਕਰਦੇ ਹਾਂ ਅਸੀਂ ਡਾਕਟਰ ਸਾਹਿਬ ਨਾਲ ਕਿ ਪੇਸ਼ੈਂਟਾਂ ਦੇ ਕਿੱਦਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਅੱਜ ਕੱਲ੍ਹ ਅੱਖਾਂ ਨੂੰ ਲੈ ਕੇ ਆ ਰਹੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਗੱਲ ਕਰਦੇ ਹਾਂ ਜੀ ਅਸੀਂ ਡਾਕਟਰ ਸਾਹਿਬ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਅੱਜ ਪਿੰਡ ਭੜ੍ਹੌ ਵਿਖੇ ਜਿਹੜਾ ਅੱਖਾਂ ਦਾ ਕੈਂਪ ਲਗਾਇਆ ਗਿਆ, ਇਹਦੇ ਵਿੱਚ ਪੇਸ਼ੈਂਟਾਂ ਦੇ ਵਿੱਚ ਜਿਹੜੀਆਂ ਆ ਰਹੀਆਂ ਸਮੱਸਿਆਵਾਂ ਕਿਹੜੀਆਂ ਕਿਹੜੀਆਂ ਨੇ, ਜਿਹੜੀਆਂ ਪੇਸ਼ੈਂਟਾਂ ਨੂੰ ਪਰਹੇਜ਼ ਰੱਖਣਾ ਚਾਹੀਦਾ?
ਹਾਂਜੀ ਹਾਂਜੀ। ਇਹਦੇ 'ਚ ਸਰ ਜ਼ਿਆਦਾ ਚਿੱਟੇ ਮੋਤੀਏ ਦੇ ਮਰੀਜ਼ ਹੀ ਆ ਰਹੇ ਆ। ਚਿੱਟੇ ਮੋਤੀਏ ਨੂੰ ਆਪਾਂ ਡਰਨ ਦੀ ਲੋੜ ਨਹੀਂ ਇਹਦੇ ਤੋਂ। ਇਹ ਤਾਂ ਜਿਹੜਾ ਆਪਾਂ ਨੂੰ ਪਰਮਾਤਮਾ ਨੇ ਲੈਂਜ ਪਾ ਕੇ ਭੇਜਿਆ, ਉਹਦੇ ਬੁਢਾਪੇ ਨੂੰ ਆਪਾਂ ਚਿੱਟਾ ਮੋਤੀਆ ਕਹਿੰਦੇ ਆਪਣੀ ਸਿੰਪਲ ਭਾਸ਼ਾ ਦੇ ਵਿੱਚ। ਕਈ ਲੋਕ ਕੀ ਹੁੰਦੇ ਇਹਦੇ ਡਰਨ ਡਰੀ ਜਾਂਦੇ ਇਹਦੇ ਤੋਂ ਵੀ ਬਿਮਾਰੀ ਲੱਗ ਗਈ ਕੋਈ, ਪਰ ਇਹੋ ਜਿਹਾ ਕੁਛ ਨਹੀਂ ਹੈਗਾ। ਲੋਕਾਂ ਨੂੰ ਅਵੇਅਰ ਇਸ ਚੀਜ਼ ਲਈ ਚਾਹੀਦਾ ਕਿ ਸਮੇਂ ਸਮੇਂ 'ਤੇ ਆਪਣੀ ਅੱਖਾਂ ਦਾ ਇਲਾਜ ਚੈੱਕਅਪ ਕਰਾਉਂਦੇ ਰਹਿਣਾ ਚਾਹੀਦਾ ਅਤੇ ਡਾਕਟਰ ਦੇ ਕਹੇ ਮੁਤਾਬਕ ਆਪਣਾ ਢੁਕਵਾਂ ਇਲਾਜ ਜ਼ਰੂਰ ਕਰਾਉਣਾ ਚਾਹੀਦਾ ਜੀ।
ਹਾਂਜੀ, ਲਗਭਗ ਕਿੰਨੇ ਕੁ ਪੇਸ਼ੈਂਟਾਂ ਦੀ ਹੁਣ ਤੱਕ ਆਪਾਂ ਤਾਦਾਦ ਚੈੱਕ ਕਰ ਚੁੱਕੇ ਹਾਂ?
ਤਕਰੀਬਨ ਇੱਕ ਸੌ ਵੀਹ ਦੇ ਕਰੀਬ ਪੇਸ਼ੈਂਟ ਚੈੱਕਅਪ ਕੀਤੇ ਗਏ ਆ, ਜਿਨ੍ਹਾਂ 'ਚੋਂ ਚਾਲੀ ਦੇ ਕਰੀਬ ਚਿੱਟੇ ਮੋਤੀਏ ਦੇ ਮਰੀਜ਼ ਪਾਏ ਗਏ ਆ ਅਤੇ ਕੁਛ ਕੁ ਮਰੀਜ਼ ਤਾਂ ਲੈਂਜ ਪਵਾਉਣ ਲਈ ਰੈਡੀ ਨੇ ਅਤੇ ਕੁਛ ਕੁ ਨੂੰ ਅਵੇਅਰ ਕਰ ਰਿਹਾ ਉਹਨਾਂ ਨੂੰ ਵੀ, ਉਹ ਵੀ ਲੈਂਜ ਪਵਾ ਲੈਣਗੇ ਆਉਣ ਵਾਲੇ ਸਮੇਂ 'ਚ।
ਹਾਂਜੀ, ਹੋਰ ਜਾਣੀ ਕਿ ਕੀ ਕੀ ਹੈ ਇਸ ਚੀਜ਼ ਦੇ ਵਿੱਚ ਜਿਹੜਾ?
ਇਸ ਕੈਂਪ ਦੇ ਵਿੱਚ ਆਪਾਂ ਸਕਰੀਨਿੰਗ ਕਰ ਰਹੇ ਹਾਂ ਬੇਸਿਕਲੀ, ਜੋ ਮੇਨ ਬੇਸਿਕ ਸਕਰੀਨਿੰਗ ਹੋ ਰਹੀ ਹੈ, ਉਹਦੇ 'ਚ ਦਵਾਈਆਂ ਫਰੀ ਦਿੱਤੀਆਂ ਜਾ ਰਹੀਆਂ ਨੇ, ਚੈੱਕਅਪ ਫਰੀ ਹੈ ਅਤੇ ਜਿਹੜੇ ਆਪਾਂ ਲੈਂਜ ਪਾ ਰਹੇ ਹਾਂ ਉਹ ਬਹੁਤ ਹੀ ਘੱਟ ਰੇਟ 'ਤੇ ਮਰੀਜ਼ਾਂ ਤੋਂ ਪ੍ਰੋਵਾਈਡ ਕਰਵਾ ਰਹੇ ਲੈਂਜ।
ਠੀਕ ਹੈ ਜੀ, ਜਾਣੀ ਕਿ ਮੈਸੇਜ ਪੇਸ਼ੈਂਟ ਨੂੰ ਕੀ ਹੈ ਫਿਰ ਵੀ, ਕਿੱਦਾਂ ਕਈ ਵਾਰ ਆਪਣੀ ਅੱਖਾਂ ਦੀ ਜਿਹੜੀ ਸਾਂਭ ਸੰਭਾਲ ਆ ਉਹਦੇ ਲਈ ਕੋਈ ਉਪਚਾਰ ਦੇ ਜਿਹੜੇ ਸਾਧਨ?
ਹਾਂਜੀ। ਮਰੀਜ਼ਾਂ ਨੂੰ ਤਾਂ ਇਹੀ ਮੈਸੇਜ ਹੈ ਜੀ ਕਿ ਸਮੇਂ ਸਮੇਂ 'ਤੇ ਆਪਣੇ ਅੱਖਾਂ ਦਾ ਚੈੱਕਅਪ ਕਰਾਉਂਦੇ ਰਹਿਣਾ ਚਾਹੀਦਾ ਹੈ। ਅਗਰ ਕਿਸੇ ਮਰੀਜ਼ ਨੂੰ ਬੀ ਪੀ ਜਾਂ ਸ਼ੂਗਰ ਦੇ ਪੇਸ਼ ਸ਼ਿਕਾਇਤ ਹੈਗੀ ਆ ਤਾਂ ਉਹਨਾਂ ਨੂੰ ਹਰ ਤਿੰਨ ਜਾਂ ਛੇ ਮਹੀਨੇ ਬਾਅਦ ਆਪਣਾ ਰੂਟੀਨ ਅੱਖਾਂ ਦਾ ਚੈੱਕਅਪ ਕਰਾਉਂਦੇ ਰਹਿਣਾ ਚਾਹੀਦਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਜ ਜੋ ਪੰਚਾਇਤ ਪੰਚਾਇਤ ਵੱਲੋਂ ਪਿੰਡ ਭੜ੍ਹੌ ਦੀ ਵੱਲੋਂ ਅੱਖਾਂ ਦਾ ਜਿਹੜਾ ਕੈਂਪ ਰੱਖਿਆ ਗਿਆ ਤੇ ਉਹਦੇ ਬਾਰੇ ਅਸੀਂ ਗੱਲਬਾਤ ਕਰਦੇ ਹਾਂ ਜੋ ਪੰਚਾਇਤ ਵੱਲੋਂ ਰੱਖਿਆ ਗਿਆ, ਤੇ ਅਸੀਂ ਗੱਲ ਕਰਦੇ ਹਾਂ ਵਿਕਰਮਜੀਤ ਸਿੰਘ ਸਰਪੰਚ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਭੜ੍ਹੌ ਦੀ ਨਵੀਂ ਚੁਣੀ ਗਈ ਪੰਚਾਇਤ, ਸਰਪੰਚ ਮਾਤਾ ਪ੍ਰਕਾਸ਼ ਕੌਰ ਜੀ, ਸਾਰੇ ਮੈਂਬਰ ਸਾਹਿਬਾਨ ਸਾਡੇ ਵਿੱਚ ਹਾਜ਼ਰ ਨੇ ਅਤੇ ਸਾਡੇ ਪਿੰਡ ਦੇ ਪਤਵੰਤੇ ਸੱਜਣ, ਸਾਬਕਾ ਗੁਰਦੁਆਰੇ ਤੋਂ ਪ੍ਰਧਾਨ ਹਰਪਾਲ ਸਿੰਘ ਜੀ, ਸਾਡੇ ਖਾਲਸਾ ਜੀ, ਸੱਜਣ ਸਿੰਘ ਜੀ ਡੇਲੇਵਾਲ ਤੋਂ, ਸਾਡੇ ਤੇਜਾ ਸਿੰਘ ਜੀ ਕਲੋਨੀਆਂ 'ਚੋਂ ਸਾਬਕਾ ਮੈਂਬਰ, ਚਮਕੌਰ ਸਿੰਘ, ਨਿਰਮਲ ਕੁਮਾਰ ਜੀ, ਇਹ ਸਾਰੇ ਪੂਰੀ ਪੰਚਾਇਤ ਹਾਜ਼ਰ ਹੋ ਕੇ ਜਿਹੜੀ ਇਹਦੀ ਕੈਂਪ ਦੀ ਜਿਹੜੀ ਸ਼ੁਰੂਆਤ ਕੀਤੀ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਡਾਕਟਰ ਬ੍ਰਹਮਜੋਤ ਬਾਲੀਆ ਜੀ ਪਟਿਆਲੇ ਤੋਂ, ਗੁਰੂ ਗੋਬਿੰਦ ਹਸਪਤਾਲ ਤੋਂ, ਜਿਹੜੀ ਕਿ ਟੀਮ ਹਰ ਇੱਕ ਸਾਲ ਸਾਡੇ ਪਿੰਡ ਦੇ ਵਿੱਚ ਤਕਰੀਬਨ ਦਸ ਪੰਦਰਾਂ ਜਿਹੜੇ ਆਪਰੇਸ਼ਨ ਕਰਦੇ ਨੇ। ਬਹੁਤ ਹੀ ਵਧੀਆ ਤਰੀਕੇ ਨਾਲ ਮੰਨ ਲਓ ਇਹਨਾਂ ਦਾ ਜਿਹੜਾ ਸਿਸਟਮ ਆ, ਉਹ ਪੂਰੀ ਟੀਮ ਬਹੁਤ ਵਧੀਆ ਤਰੀਕੇ ਨਾਲ ਮੰਨ ਲਓ ਜਿਹੜੇ ਨੇ ਲੈਂਸ ਪਾਉਂਦੇ ਨੇ। ਜਿੱਥੇ ਵੱਡੀ ਗੱਲ ਹੈ, ਕਈ ਵਾਰੀ ਅਸੀਂ ਬੇਨਤੀ ਕਰ ਦਿੰਦੇ ਹੁੰਦੇ ਹਾਂ ਡਾਕਟਰ ਸਾਹਿਬ ਨੂੰ ਕਿ ਜਿਹੜੇ ਗਰੀਬ ਮਰੀਜ਼ ਨੇ ਜੀ, ਉਹ ਪੈਸੇ ਨਹੀਂ ਦੇ ਸਕਦੇ, ਉਹਨਾਂ ਨੂੰ ਜਿਵੇਂ ਹਜ਼ਾਰ ਹਜ਼ਾਰ ਰੁਪਈਆ ਕਰਕੇ ਵੀ ਅਸੀਂ ਉਹਨਾਂ ਦੇ ਡਾਕਟਰ ਸਾਹਿਬ ਨੂੰ ਦਵਾ ਦਿੰਦੇ ਹਾਂ। ਦੇਖੋ, ਅਸੀਂ ਨਹੀਂ ਦੇਖਿਆ ਕੋਈ ਡਾਕਟਰ ਇੰਨੇ ਪੈਸੇ ਮੰਨ ਲਓ ਜਾਣੀ ਕਿ ਪੰਜ ਸੱਤ ਹਜ਼ਾਰ ਜਿਹੜਾ ਲੈਂਸ ਦਾ ਲੈਂਦੇ ਨੇ, ਉਹ ਕਿਸ਼ਤਾਂ ਰਾਹੀਂ ਵੀ ਦੇ ਦਿੰਦੇ ਹੁੰਦੇ ਆ। ਇਸ ਤਰ੍ਹਾਂ ਦੀ ਮੰਨ ਲਓ ਜਿਹੜੀ ਪ੍ਰੋਬਲਮ ਗਰੀਬ ਬੰਦੇ ਨੂੰ ਆਉਂਦੀ ਆ ਅਤੇ ਐਂ ਨਹੀਂ ਲੱਗਦਾ ਹੈਗਾ ਵੀ ਉਹ ਲੈਂਸ ਨਾ ਪਾਉਣ ਜਾਂ ਆਪਰੇਸ਼ਨ ਨਾ ਕਰਨ। ਇਸ ਕਰਕੇ ਸਾਡੇ ਪੂਰੇ ਨਗਰ ਦੇ ਸਹਿਯੋਗ ਨਾਲ ਅੱਜ ਫੇਰ ਅਸੀਂ ਅੱਜ ਦੇ ਦਿਨ ਡਾਕਟਰ ਬ੍ਰਹਮਜੋਤ ਸਿੰਘ ਬਾਲੀਆ, ਉਹਨਾਂ ਦੀ ਪੂਰੀ ਟੀਮ ਪਹੁੰਚੀ ਹੋਈ ਆ। ਅੱਜ ਵੀ ਦਸ ਪੰਦਰਾਂ ਜਿਹੜੇ ਆਪਰੇਟ ਹੋਣੇ ਨੇ। ਸੋ ਸਾਰੀ ਸੰਗਤ ਪੂਰੀ ਖੁਸ਼ ਹੈ। ਸਾਰੀਆਂ ਦਵਾਈਆਂ ਫਰੀ ਦਿੰਦੇ ਨੇ ਅਤੇ ਹਫ਼ਤੇ ਦੀ ਜਿਹੜੀ ਚੈੱਕਅਪ ਆ ਉਹ ਘ- ਘਰਾਂ 'ਚ ਆ ਕੇ ਕਰਦੇ ਨੇ ਅਤੇ ਇੱਥੋਂ ਹੀ ਗੱਡੀ ਦੇ ਵਿੱਚ ਮੰਨ ਲਓ ਪੇਸ਼ੈਂਟਾਂ ਨੂੰ ਲੈ ਕੇ ਜਾਂਦੇ ਨੇ ਅਤੇ ਗੱਡੀ ਦੇ ਵਿੱਚ ਛੱਡਦੇ ਨੇ। ਇੱਕ ਦਿਨ ਦੇ ਵਿੱਚ ਆਪਰੇਸ਼ਨ ਕੰਪਲੀਟ ਹੋ ਜਾਂਦਾ। ਸਾਰੀ ਸੰਗਤ ਅੱਜ ਅੱਜ ਵੀ ਸਾਰੇ ਜੁੜੇ ਹੋਏ ਨੇ। ਐਨਕਾਂ ਦੀ ਗੱਲ ਆ, ਜਿੱਥੇ ਆਪਾਂ ਹਜ਼ਾਰ ਹਜ਼ਾਰ ਰੁਪਏ ਦੀ ਦੁਕਾਨਾਂ ਤੋਂ ਐਨਕ ਖਰੀਦਦੇ ਹਾਂ, ਸਿਰਫ ਸੌ ਰੁਪਏ ਦੇ ਵਿੱਚ ਉਹ ਦਿੰਦੇ ਨੇ ਅਤੇ ਸਾਨੂੰ ਬਹੁਤ ਵੱਡਾ ਇਹਨਾਂ ਦਾ ਸਹਿਯੋਗ ਆ। ਅਸੀਂ ਕੋਸ਼ਿਸ਼ ਇਹ ਵੀ ਕਰਦੇ ਰਹਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਵੀ ਅਸੀਂ ਵੀ ਪਿੰਡ ਵੱਲੋਂ ਵੀ, ਸੰਗਤ ਵੱਲੋਂ ਵੀ ਸਹਿਯੋਗ ਦਿੰਦੇ ਰਹਾਂਗੇ, ਜਿਵੇਂ ਡਾਕਟਰ ਸਾਹਿਬ ਸਾਡੇ ਨਾਲ ਕੋਆਪਰੇਟ ਕਰਦੇ ਨੇ। ਬਹੁਤ ਵੱਡੀ ਤਾਦਾਦ ਦੇ ਵਿੱਚ ਆਪਰੇਟ ਕਰਦੇ ਨੇ। ਪੂਰੇ ਇਲਾਕੇ ਦੇ ਵਿੱਚ ਰਟੀਨੇ ਦੇ ਸਪੈਸ਼ਲ ਮਾਹਰ ਡਾਕਟਰ ਨੇ, ਪੂਰੇ ਪਟਿਆਲੇ ਦੇ ਵਿੱਚ ਵਧੀਆ ਸਭ ਤੋਂ ਮਾਹਰ ਡਾਕਟਰ ਨੇ। ਇਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਟੀਮ ਦਾ ਵੀ, ਤੁਹਾਡੇ ਚੈਨਲ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜਿਆਂ ਨੇ ਅੱਜ ਆ ਕੇ ਸਾਡੀ ਕਵਰਿੰਗ ਕੀਤੀ ਹੈ।
ਠੀਕ ਹੈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you. ਹਾਂਜੀ, ਇਹੋ ਜਿਹੇ ਜਿਵੇਂ ਕੈਂਪ ਨੇ ਜਿਹੜੇ ਅੱਖਾਂ ਦੇ ਪਿੰਡ ਪਿੰਡ ਲੱਗਣੇ ਚਾਹੀਦੇ ਨੇ, ਕਿਉਂਕਿ ਬਜ਼ੁਰਗ ਦੇ ਬੁਢਾਪੇ ਦੇ ਵਿੱਚ ਜਿਹੜੀ ਚਿੱਟੇ ਮੋਤੀਏ ਦੀ ਜਾਂ ਅੱਖਾਂ ਦੀ ਪਰੇਸ਼ਾਨੀ ਆਉਣ ਲੱਗ ਜਾਂਦੀ ਆ, ਤਾਂ ਕਿ ਉਹਨਾਂ ਨੂੰ ਅੱਖਾਂ ਦੀ ਜਿਹੜੀ ਉਹਨਾਂ ਦੀ ਰੌਸ਼ਨੀ ਆ ਦੁਬਾਰੇ ਉਹ ਵੀ ਦੁਬਾਰੇ ਦੇਖ ਸਕਣ। ਇਹੋ ਜਿਹੇ ਜਿਹੜੇ ਕੈਂਪ ਨੇ ਇਹ ਪਿੰਡਾਂ ਦੇ ਵਿੱਚ ਪ੍ਰੋਵਾਈਡ ਕਰਨੇ ਚਾਹੀਦੇ ਨੇ ਪੰਚਾਇਤਾਂ ਨੂੰ, ਤਾਂ ਕਿ ਬੁਢਾਪੇ ਸਮੇਂ ਉਹਨਾਂ ਦੀ ਨਿਗਾਹ ਦਾ ਸਹੀ ਟਰੀਟਮੈਂਟ ਹੋ ਸਕੇ। ਧੰਨਵਾਦ। ਗੱਲ ਕਰਦੇ ਹਾਂ ਅਸੀਂ ਪੇਸ਼ੈਂਟ ਨਾਲ ਜਿਹੜੇ ਦਵਾਈ ਲੈਣ ਆਏ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਵਾਈ ਲੈ ਲਈ ਜੀ, ਨਿਗਾਹ ਘੱਟ ਤੀ ਮੇਰੀ। ਬਾਕੀ ਇਹ ਹੈ ਵੀ ਪੰਚਾਇਤ ਦਾ, ਡਾਕਟਰਾਂ ਦਾ ਬਹੁਤ ਧੰਨਵਾਦ ਗਿਣਦਾ ਜੀ। ਬਾਕੀ ਮੀਡੀਆ ਵਾਲੇ ਦਾ ਧੰਨਵਾਦ ਗਿਣਦਾ ਜੀ। ਬਹੁਤ ਬਹੁਤ ਇਹਨਾਂ ਨੂੰ ਵਧਾਈਆਂ ਹੋਣ ਜੀ।
ਠੀਕ ਹੈ, ਬਾਕੀ ਠੀਕ ਹੈ ਜੀ।
ਚੰਗੀ ਤਰ੍ਹਾਂ ਇਲਾਜ ਕਰ ਰਹੇ ਨੇ ਜੀ ਆਪਣਾ। ਹਾਂਜੀ।
ਠੀਕ ਹੈ ਜੀ। ਤੁਹਾਡਾ ਸ਼ੁਭ ਨਾਮ ਕੀ ਸੀ?
ਦਵਿੰਦਰ ਸਿੰਘ ਜੀ।
ਠੀਕ ਹੈ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਗੱਲ ਕਰਦੇ ਹਾਂ ਅਸੀਂ ਪੇਸ਼ੈਂਟਾਂ ਨਾਲ ਜਿਨ੍ਹਾਂ ਨੇ ਮੈਡੀਸਨ ਲਈ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਬਾਕੀ ਅੱਖਾਂ 'ਚ ਲੈਂਚ ਪਾਉਣਗੇ ਕਹਿੰਦੇ, ਡਾਕਟਰਾਂ ਨੂੰ ਦਿਖਾਉਣਾ ਏ ਤੇ ਹੁਣ ਕਹਿੰਦੇ ਆਪਰੇਸ਼ਨ ਹੋਊਗਾ ਇਹਦਾ ਵੀ ਉੱਥੇ ਲੈਂਚ ਪੈ ਜਾਣਗੇ।
ਠੀਕ ਹੈ ਜੀ, ਠੀਕ।
ਬਾਕੀ ਹੁਣ ਦੇਖੋ, ਇਹ ਗੱਡੀਆਂ ਲੈ ਕੇ ਆਉਣਗੇ ਤਾਂ ਇਹਨਾਂ ਨਾਲ ਜਾਵਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂ, ਬਾਕੀ ਹੋਰ ਧੰਨਵਾਦ।
ਹਾਂਜੀ, ਤੁਸੀਂ ਵੀ ਮਾਤਾ ਜੀ?
ਅਸੀਂ ਅੱਖਾਂ ਦਿਖਾਣ ਆਏ ਤੇ ਜੀ।
ਹਾਂਜੀ।
ਲੈਂਚ ਪਊਗਾ ਜੀ।
ਠੀਕ ਹੈ, ਅੱਖਾਂ ਦੀ ਜਿਹੜੀ ਰੋਸ਼ਨੀ ਆ ਘੱਟ ਆ, ਹਨਾ?
ਹਾਂ। ਹਾਂਜੀ।
ਵਿੱਚ
ਘੱਟ ਜੀ, ਹਾਂ, ਪ੍ਰੋਬਲਮ ਆ ਗਈ ਅੱਖਾਂ 'ਚ ਜੀ। ਡਾਕਟਰ ਸਾਹਿਬ ਨੇ ਕਿਹਾ ਜੀ ਤੁਹਾਡੇ ਲੈਂਚ ਪਊਗਾ ਜੀ, ਆਪਰੇਸ਼ਨ ਕਰਾਉਣ ਜਾਵਾਂਗੇ ਜੀ।
ਠੀਕ ਹੈ ਜੀ। ਹਾਂਜੀ, ਗੱਡੀ ਆਊਗੀ ਤੇ ਗੱਡੀ ਦੇ ਵਿੱਚ ਪੇਸ਼ੈਂਟਾਂ ਨੂੰ ਆਉਣ ਜਾਣ ਦਾ ਪ੍ਰਬੰਧ ਰੱਖਿਆ ਗਿਆ, ਜੋ ਕਿ ਪਿੰਡ ਭੜ੍ਹੌ ਦੀ ਨਗਰ ਦੀ ਪੰਚਾਇਤ ਦਾ ਇੱਕ ਚੰਗਾ ਉਪਰਾਲਾ, ਕਿਉਂਕਿ ਅਜਿਹੇ ਕੈਂਪ ਪਿੰਡ ਪਿੰਡ ਲੱਗਣੇ ਚਾਹੀਦੇ ਨੇ। ਮੈਂ ਸੋਨੀ ਸਿੰਘ, Desh Duniya ਚੈਨਲ।